ਦਲੀਪ ਕੌਰ ਟਿਵਾਣਾ ਦਾ ਇੱਕ ਹੋਰ ਨਾਵਲ ਰਿਣ ਪਿੱਤਰਾਂ ਦਾ ਤੁਹਾਡੇ ਨਾਲ ਭਾਗ ਦਰ ਭਾਗ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਨਾਵਲ ਦੀ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ ਤੇ ਇਦਾਂ ਹੀ ਸੁਣਦੇ ਰਹੋ Sweemedia 11। ਸੋ ਆਓ ਨਾਵਲ ਰਿਣ ਪਿੱਤਰਾਂ ਦਾ ਅਗਲਾ ਭਾਗ 1 ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਲੰਡਨ ਦਾ ਇੱਕ ਘਰ, ਘਰ ਦਾ ਇੱਕ ਕਮਰਾ। ਕੈਥੀ ਹੈਂਡਬੈਗ ਵਿੱਚ ਚੀਜ਼ਾਂ ਪਾ ਰਹੀ ਹੈ। ਅੱਜ ਸ਼ਾਮ ਨੂੰ ਉਸਨੇ ਹਸਪਤਾਲ ਦਾਖਲ ਹੋਣਾ ਹੈ, ਪਰਸੋਂ ਆਪਰੇਸ਼ਨ ਹੈ। ਪੇਟ ਵਿੱਚ ਰਸੌਲੀ ਹੈ। ਹੋ ਸਕਦਾ ਹੈ ਕੈਂਸਰ ਹੀ ਹੋਵੇ, ਡਾਕਟਰ ਮੈਨੂੰ ਦੱਸਦੇ ਨਾ ਹੋਣ। ਸੋਚਦੀ 35 ਵਰ੍ਹਿਆਂ ਦੀ ਜਵਾਨ ਕੈਥੀ ਦਾ ਮੂੰਹ ਬਹੁਤ ਉਦਾਸ ਹੋ ਗਿਆ ਹੈ। ਚੀਜ਼ਾਂ ਸੰਭਾਲਣੀਆਂ ਛੱਡ ਉਹ ਵਿਕਰਮ ਦੇ ਕਮਰੇ ਵੱਲ ਆਈ। ਉਹ ਪੌਪ ਮਿਊਜ਼ਿਕ ਲਗਾਈ ਬੈੱਡ ਤੇ ਪਿਆ ਸੀਗਾ, ਨਾਵਲ ਪੜ੍ਹ ਰਿਹਾ ਸੀਗਾ। ਚੁੱਪਚਾਪ ਕੋਲ ਪਈ ਕੁਰਸੀ ਉੱਪਰ ਬੈਠ ਗਈ। ਯਾਰ, you all right ਮਾਂ? ਵਿਕਰਮ ਨੇ ਕਿਤਾਬ ਪਰਾਂ ਰੱਖਦੇ ਉਸ ਦੇ ਕੋਲ ਆਉਂਦਿਆਂ ਪੁੱਛਿਆ ਸੀਗਾ। ਵਿੱਕੀ, ਹਾਂ ਮਾਂ, ਇਹ ਚਾਬੀ ਹੈ ਅਲਮਾਰੀ ਦੀ। ਕੈਥੀ ਨੇ ਚਾਬੀ ਵਿਕਰਮ ਦੇ ਅੱਗੇ ਮੇਜ਼ ਉੱਪਰ ਰੱਖਦਿਆਂ ਆਖਿਆ। I do not need it, you will get well ਮਾਂ। ਘਰ ਦੇ ਪੇਪਰਜ਼, ਕਾਰ ਦੇ ਪੇਪਰਜ਼, ਇੰਸ਼ੋਰੈਂਸ ਦੇ ਪੇਪਰ, ਬੈਂਕ ਦੀ ਕਾਪੀ ਸਭ ਅਲਮਾਰੀ ਵਿੱਚ ਹੀ ਹਨ। ਨਹੀਂ ਮਾਂ, ਤੁਸੀਂ ਛੇਤੀ ਠੀਕ ਹੋ ਜਾਓਗੇ, ਘਰ ਆ ਜਾਓਗੇ। ਵਿਕਰਮ ਨੇ ਉਸ ਦਾ ਹੱਥ ਫੜਦਿਆਂ ਆਖਿਆ ਸੀਗਾ। ਠੀਕ ਹੈ ਬੇਟੇ, ਹੁਣ ਤੂੰ ਵੱਡਾ ਵੀ ਹੋ ਗਿਆ ਏ, BA ਦਾ ਸਟੂਡੈਂਟ ਹੈ, ਹੋ ਸਕਦਾ ਮੈਨੂੰ ਹਸਪਤਾਲ ਕਾਫੀ ਚਿਰ ਲੱਗ ਜਾਵੇ। ਹਾਂ ਮਾਂ, ਹਾਂ। You don't want to inform daddy? Kathy ਦੇ ਚਿਹਰੇ ਤੋਂ ਇੱਕ ਪਰਛਾਵਾਂ ਲੰਘਿਆ ਸੀਗਾ। ਉਸ ਨੂੰ ਉਹ ਦਿਨ ਯਾਦ ਆਇਆ ਸੀਗਾ ਜਦੋਂ ਇੱਕ ਦਿਨ ਦਫ਼ਤਰ ਤੋਂ ਆ ਕੇ ਉਸ ਦੇ ਪਤੀ ਕਰਮਿੰਦਰ ਨੇ ਆਖਿਆ ਸੀਗਾ, ਕੈਥੀ ਮੈਂ ਇੰਡੀਆ ਜਾ ਕੇ ਘਰਦਿਆਂ ਦਾ ਪਤਾ ਕਰਕੇ ਆਉਣਾ ਚਾਹੁੰਦਾ ਹਾਂ, ਪੰਜਾਬ ਵਿੱਚ ਬਹੁਤ ਗੜਬੜ ਹੈ। Operation blue star, Mrs Gandhi ਦਾ ਕਤਲ, ਮਗਰੋਂ ਥਾਂ ਪਰ ਥਾਂ ਸਿੱਖਾਂ ਦਾ ਮਾਰਿਆ ਜਾਣਾ, ਸਭ ਕੁਝ ਉਸਨੇ ਟੈਲੀਵਿਜ਼ਨ ਉੱਪਰ ਦੇਖਿਆ ਸੀਗਾ ਤੇ ਉਹ ਕਿੰਨੀਆਂ ਹੀ ਚਿੱਠੀਆਂ ਘਰ ਲਿਖ ਚੁੱਕਿਆ ਸੀਗਾ। ਮਸਾਂ ਇੱਕ ਅੱਧੀ ਦਾ ਹੀ ਜਵਾਬ ਆਇਆ ਸੀਗਾ। ਖਬਰਾਂ ਤੋਂ ਬਿਨਾਂ ਅਫਵਾਹਾਂ ਵੀ ਬੜੀਆਂ ਮਾੜੀਆਂ ਸੁਣੀਦੀਆਂ ਸਨ। ਕੋਈ ਆਖਦਾ ਸੀਗਾ ਸਰਕਾਰ ਨੇ ਸਾਰੇ ਪੰਜਾਬ ਉੱਪਰ ਬੰਬ ਸੁੱਟਵਾ ਦੇਣੇ ਆ ਤੇ ਨਾਂ ਪਾਕਿਸਤਾਨ ਦਾ ਲਾ ਦੇਣਾ ਆ। ਕੋਈ ਦੱਸਦਾ ਸੀਗਾ ਅੰਮ੍ਰਿਤਸਰ ਗੁਰਦੁਆਰਾ ਜ਼ਿਲ੍ਹਿਆਂ ਵਿੱਚ 10 ਸਾਲ ਕੋਈ ਜੰਝ ਨਹੀਂ ਚੜ੍ਹੇਗੀ ਕਿਉਂਕਿ ਜਵਾਨ ਮੁੰਡਾ ਕੋਈ ਛੱਡਿਆ ਹੀ ਨਹੀਂਗਾ। ਟੈਰੋਰਿਸਟ ਆਖ ਕੇ ਬਹੁਤੇ ਮੁੰਡੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਰਵਾ ਦਿੱਤੇ ਗਏ ਹਨ ਤੇ ਇੱਕੇ ਦੁੱਕੇ ਜੋ ਬਚੇ ਆ ਉਹ ਲੁਕ ਛਿਪ ਕੇ ਬਾਰਡਰ ਟੱਪ ਗਏ ਹਨ ਤੇ ਪਾਕਿਸਤਾਨ ਵਿੱਚ ਜਾ ਛੁਪੇ ਹਨ। ਕੋਈ ਆਖਦਾ ਸੀਗਾ CRP ਦੇ ਜਵਾਨ ਪਿੰਡਾਂ ਵਿੱਚ ਜਿਹਦੇ ਮਰਜ਼ੀ ਘਰ ਜਾ ਵੜਦੇ ਹਨ, ਆਦਮੀਆਂ ਨੂੰ ਫੜ ਕੇ ਲੈ ਜਾਂਦੇ ਆ, ਔਰਤਾਂ ਦੀ ਬੇਇੱਜ਼ਤੀ ਕਰਦੇ ਆ। ਕਰਮਿੰਦਰ ਨੂੰ ਆਪਣਾ ਘਰ ਚੇਤੇ ਆਉਂਦਾ ਤੇ ਆਪਣੇ ਘਰ ਦੇ ਚੇਤੇ ਆਉਂਦੇ। ਉਹਦਾ ਇੱਕ ਮਨ ਕਰਦਾ ਕੈਥੀ ਨੂੰ ਸਭ ਕੁਝ ਦੱਸ ਦੇਵੇ ਤੇ ਆਪਣੇ ਘਰਦਿਆਂ ਨੂੰ ਇੱਧਰ ਸੱਦ ਲਵੇ। ਫਿਰ ਉਹ ਝਿਜਕ ਜਾਂਦਾ ਕਿ ਕੈਥੀ ਖਬਰੇ ਸਭ ਕਾਸੇ ਨੂੰ ਕਿਵੇਂ ਲਵੇ। ਪੰਜਾਬ ਵਿੱਚ ਬਹੁਤ ਗੜਬੜ ਹੈ, ਜਾਣਾ ਠੀਕ ਰਹੇਗਾ? ਕੈਥੀ ਨੇ ਪੁੱਛਿਆ। ਜਾਣਾ ਤਾਂ ਹੈ ਹੀ, ਆਪਾਂ ਤਾਂ ਸੋਚਦੇ ਸੀਗੇ ਇਕੱਠੇ ਚੱਲਾਂਗੇ ਹਿੰਦੁਸਤਾਨ।
ਜੇ ਸਭ ਕੁਝ ਠੀਕ ਠਾਕ ਰਿਹਾ ਕਦੇ ਚੱਲਾਂਗੇ ਵੀ, ਪਰ ਰੱਬ ਨਾ ਕਰੇ ਜੇ ਕੁਝ ਮੈਨੂੰ ਹੋ ਗਿਆ ਤਾਂ ਤੂੰ ਬਿਕਰਮ ਦੀ ਹਿੰਦੀ ਪੰਜਾਬੀ ਦੀ ਪੜ੍ਹਾਈ ਬੰਦ ਨਾ ਕਰੀਂ, ਤਾਂ ਜੋ ਜਦੋਂ ਵੀ ਉਹ ਇੰਡੀਆ ਪੰਜਾਬ ਜਾਵੇ ਬਿਲਕੁਲ ਅਜਨਬੀ ਮਹਿਸੂਸ ਨਾ ਕਰੇ। ਇੱਕ ਗੱਲ ਹੋਰ, ਦੂਸਰੀ ਸ਼ਾਦੀ ਕਰਨ ਤੋਂ ਪਹਿਲਾਂ ਬਿਕਰਮ ਨੂੰ ਪੰਜਾਬ ਭੇਜ ਦੇਈਂ ਮੇਰੇ ਮਾਂ-ਬਾਪ ਕੋਲ, ਕਰਮਿੰਦਰ ਨੇ ਬੋਝਲ ਆਵਾਜ਼ ਵਿੱਚ ਆਖਿਆ ਸੀ। ਇਹ ਕੀ ਆਖ ਰਹੇ ਹੋ? ਇਸ ਤੋਂ ਨਾ ਜਾਓ ਉੱਥੇ, ਕੈਥੀ ਨੇ ਘਬਰਾ ਕੇ ਆਖਿਆ ਸੀਗਾ। ਨਹੀਂ ਕੈਥੀ, ਇਹ ਨਹੀਂ ਹੋ ਸਕਦਾ ਕਿ ਇਸ ਔਖੇ ਵੇਲੇ ਮੈਂ ਉੱਥੇ ਨਾ ਜਾਵਾਂ। ਪੰਜਾਬ ਦੀ ਅਸਲ ਪ੍ਰੋਬਲਮ ਕੀ ਹੈ? ਤੂੰ ਤਾਂ ਦੱਸਿਆ ਸੀ ਹਿੰਦੁਸਤਾਨ ਦਾ ਸਭ ਤੋਂ ਵੱਧ ਅਮੀਰ ਸੂਬਾ ਪੰਜਾਬ ਹੀ ਹੈ। ਸਭ ਤੋਂ ਤਕੜੇ ਤੇ ਬਹਾਦਰ ਲੋਕ ਵੀ ਉੱਥੇ ਹੀ ਹਨ। ਸਭ ਤੋਂ ਵੱਧ ਰਿਸ਼ੀ ਮੁਨੀ ਤੇ ਗੁਰੂ ਉਸੇ ਧਰਤੀ ਤੋਂ ਹੋਏ ਹਨ। ਇਹ ਸਭ ਠੀਕ ਹਨ ਕੈਥੀ, ਇਸੇ ਲਈ ਉੱਥੋਂ ਦੇ ਲੋਕ ਜਿਉਣ ਮਰਨ ਦੇ ਉਹ ਅਰਥ ਨਹੀਂ ਲੈਂਦੇਗੇ ਜੋ ਆਮ ਲੋਕਾਂ ਦੇ ਹੁੰਦੇ ਹਨ। ਇਸ ਵੇਲੇ ਜੋ ਸੰਕਟ ਹੈ ਉਸ ਦੇ ਕੋਈ ਇਮੀਡੀਏਟ ਕਾਰਨ ਤਾਂ ਹੋਣਗੇ ਹੀ ਨਾ। ਅਸਲ ਕਾਰਨ ਦੇਸ਼ ਦੀ ਵੰਡ ਹੈ, ਜਿਸ ਨੇ ਮੁਸਲਮਾਨਾਂ ਨੂੰ ਪਾਕਿਸਤਾਨ ਦੇ ਦਿੱਤਾ ਆ ਤੇ ਹਿੰਦੂਆਂ ਨੂੰ ਹਿੰਦੁਸਤਾਨ। ਅਸਲ ਵਿੱਚ ਸਿੱਖੀਜ਼ਮ ਇਸਲਾਮ ਤੇ ਹਿੰਦੂਇਜ਼ਮ ਦਾ ਸੁਮੇਲ ਸੀ। ਦੇਸ਼ ਦੀ ਵੰਡ ਨੇ ਸਿੱਖਾਂ ਦੀ ਜਿਵੇਂ ਰੈਲੇਵੈਂਸ ਹੀ ਗਵਾ ਦਿੱਤੀ ਹੈ ਤੇ ਉਹ ਹਿੰਦੂ ਧਰਮ ਦੀ ਇੱਕ ਨਿਮਾਣੀ ਸ਼ਾਖ ਬਣ ਕੇ ਜਿਉਣ ਲਈ ਤਿਆਰ ਨਹੀਂ ਗਾ। ਕੀ ਧਰਮ ਅਜੇ ਵੀ ਐਡੀ ਵੱਡੀ ਫੋਰਸ ਹੈ ਇੰਡੀਆ ਵਿੱਚ? ਕੈਥੀ ਨੇ ਪੁੱਛਿਆ। ਇੰਡੀਆ ਦਾ ਤਾਂ ਪਤਾ ਨਹੀਂ, ਸਿੱਖਾਂ ਲਈ ਧਰਮ ਇੱਕ ਵੇ ਆਫ ਲਾਈਫ ਹੈ, ਸਿਰਫ ਧਰਮ ਨਹੀਂ। ਤੂੰ ਗੁਰੂ ਗ੍ਰੰਥ ਸਾਹਿਬ ਤਾਂ ਅੰਗਰੇਜ਼ੀ ਤਰਜਮਾ ਹੀ ਬੇਸ਼ੱਕ ਪੜ੍ਹ ਕੇ ਦੇਖ ਲੈ, ਉੱਥੇ ਥਾਂ ਪਰ ਥਾਂ ਜਿਉਣ ਦੀ ਜਾਂਚ ਦੱਸੀ ਹੋਈ ਹੈ ਤੇ ਮਰਨ ਦੀ ਵੀ ਜਾਂਚ ਆ, ਕਰਮਿੰਦਰ ਨੇ ਹੱਸ ਕੇ ਆਖਿਆ ਸੀਗਾ। ਕੋਈ ਮਰਨ ਦੀ ਜਾਂਚ ਵੀ ਹੁੰਦੀ ਹੈ? ਕੈਥੀ ਪੁੱਛ ਰਹੀ ਸੀਗੀ। ਜਿਹੜੇ ਲੋਕ ਮੌਤ ਦੇ ਅਰਥ ਨਹੀਂ ਜਾਣਦੇ ਉਹ ਜਿਉਣ ਦੇ ਅਰਥ ਵੀ ਨਹੀਂ ਜਾਣ ਸਕਦੇਗੇ। ਮੈਨੂੰ ਇੰਡੀਅਨ ਲੋਕਾਂ ਦਾ ਨਿਰੀ ਸੱਤਾ ਉੱਪਰ ਜਿਉਣ ਦੀ ਥਾਂ ਡੂੰਘਾਈ ਵਿੱਚ ਕਿਧਰੇ ਮਿਸਟੀਰੀਅਸ ਫੋਰਸਿਸ ਦੇ ਨਾਲ ਜੁੜੇ ਹੋਣਾ ਬਹੁਤ ਚੰਗਾ ਲੱਗਦਾ ਹੈ, ਕੈਥੀ ਦੱਸ ਰਹੀ ਸੀਗੀ। ਤੈਨੂੰ ਇਹ ਵੀ ਇੱਕ ਮਿਸਟਰੀ ਨਹੀਂ ਲੱਗਦੀ ਕਿ ਮੈਂ ਕਿੱਥੇ ਜੰਮਿਆ ਪਲਿਆ ਤੇ ਹਜ਼ਾਰਾਂ ਮੀਲ ਦੂਰ ਆ ਕੇ ਤੈਨੂੰ ਲੱਭਿਆ? ਕਰਮਿੰਦਰ ਨੇ ਹੱਸ ਕੇ ਪੁੱਛਿਆ ਸੀ। ਬਿਲਕੁਲ, ਤੇ ਫਿਰ ਬਿਕਰਮ ਨੇ ਸਾਨੂੰ ਦੋਵਾਂ ਨੂੰ ਲੱਭ ਲਿਆ, ਕੈਥੀ ਆਖ ਰਹੀ ਸੀਗੀ। ਹਾਂ, ਪਰ ਅਜੇ ਹਿੰਦੁਸਤਾਨ ਨੇ ਬਿਕਰਮ ਨੂੰ ਲੱਭਣਾ ਹੈ, ਇਸੇ ਲਈ ਉਸ ਨੂੰ ਹਿੰਦੀ ਤੇ ਪੰਜਾਬੀ ਬੋਲਣੀਆਂ ਸਿਖਾਈਆਂ ਹਨ। ਹੋ ਸਕਦਾ ਹੈ ਬਿਕਰਮ ਕਦੇ ਆਪਣੀਆਂ ਜੜ੍ਹਾਂ ਦੀ ਤਲਾਸ਼ ਵਿੱਚ ਹਿੰਦੁਸਤਾਨ ਨੂੰ ਲੱਭੇ। ਕਦੇ ਆਪਾਂ ਸਾਰੇ ਹਿੰਦੁਸਤਾਨ ਚੱਲਾਂਗੇ ਕੈਥੀ, ਉੱਥੇ ਦੇਖਾਂਗੇ ਹਿੰਦੁਸਤਾਨ ਸਾਡੇ ਵਿੱਚੋਂ ਆਪਣੇ ਆਪ ਨੂੰ ਲੱਭਦਾ ਹੈ ਕਿ ਅਸੀਂ ਹਿੰਦੁਸਤਾਨ ਵਿੱਚੋਂ ਆਪਣੇ ਆਪ ਨੂੰ ਲੱਭਦੇ ਹਾਂ। ਕਦੋਂ ਚੱਲਾਂਗੇ ਆਪਾਂ ਇੰਡੀਆ? ਕੈਥੀ ਨੇ ਉਤਾਵਲੀ ਹੋ ਕੇ ਪੁੱਛਿਆ ਸੀਗਾ। ਹਾਲਾਤ ਠੀਕ ਹੋਣ ਤੇ ਚੱਲਾਂਗੇ, ਕਰਮਿੰਦਰ ਨੇ ਜਦੋਂ ਆਖਿਆ ਉਹ ਸੋਚਾਂ ਜਿਹੀਆਂ ਵਿੱਚ ਕਿਧਰੇ ਗਵਾਚ ਗਿਆ। ਕੰਮੀ, ਕੈਥੀ ਨੇ ਜਿਵੇਂ ਆਵਾਜ਼ ਮਾਰੀ। ਹਾਂ, ਕਰਮਿੰਦਰ ਜਿਵੇਂ ਨੀਂਦ ਵਿੱਚੋਂ ਜਾਗਿਆ। ਕੀ ਸੋਚ ਰਹੇ ਹੋ ਕੈਥੀ? ਦੱਸੋ ਕੈਥੀ, ਜੇ ਕਦੇ ਮੇਰੇ ਕੋਲੋਂ ਕੋਈ ਗਲਤੀ ਹੋ ਜਾਵੇ, ਗੁਨਾਹ ਹੋ ਜਾਵੇ ਤਾਂ ਮੈਨੂੰ ਮਾਫ ਕਰ ਦੇਵੇਂਗੀ ਕਿ ਛੱਡ ਕੇ ਚਲੀ ਜਾਵੇਂਗੀ? ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਕੈਥੀ ਨੇ ਲਾਡ ਨਾਲ ਉਸਦੇ ਕੋਲ ਸਰਕਦਿਆਂ ਨਹੁਰੇ ਨਾਲ ਆਖਿਆ ਸੀਗਾ। ਕੈਥੀ, ਜੇ ਮੈਂ ਸੱਚਮੁੱਚ ਕੁਝ ਗਲਤ ਕੀਤਾ ਹੋਵੇ? ਕਰਮਿੰਦਰ ਨੇ ਸੰਜੀਦਗੀ ਨਾਲ ਪੁੱਛਿਆ। ਉਸ ਦਾ ਕੋਈ ਕਾਰਨ ਹੋਵੇਗਾ। ਕੈਥੀ, ਕਾਰਨ ਤੂੰ ਸੀਗੀ। ਤੇਰੀ ਮੁਹੱਬਤ ਵਿੱਚ ਮੈਂ ਇੰਨਾ ਬੇਬਸ ਹੋ ਗਿਆ ਸੀ ਕਿ ਤੈਨੂੰ ਹਾਸਲ ਕਰਨ ਲਈ ਮੈਂ ਕੁਝ ਵੀ ਕਰ ਸਕਦਾ ਸੀਗਾ। ਮੈਂ ਬੜੀ ਖੁਸ਼ ਹਾਂ ਕਿ ਤੇਰੇ ਮਨ ਵਿੱਚ ਮੇਰਾ ਇੰਨਾ ਮੁੱਲ ਹੈ, ਕੈਥੀ ਨੇ ਹੱਸ ਕੇ ਆਖਿਆ ਸੀਗਾ। ਇਸੇ ਲਈ ਮੈਂ ਤੇਰੇ ਅੱਗੇ ਝੂਠ ਬੋਲਿਆ ਕਿ ਮੈਂ ਸ਼ਾਦੀਸ਼ੁਦਾ ਨਹੀਂ ਗਾ। ਦੇਸ਼ ਮੇਰੀ ਸ਼ਾਦੀ ਹੋ ਚੁੱਕੀ ਸੀਗੀ ਤੇ ਮੇਰੀ ਇੱਕ ਬੱਚੀ ਵੀ ਸੀਗੀ, ਆਖਦੇ ਕਰਮਿੰਦਰ ਨੇ ਝੁੰਝਲਾ ਕੇ ਕੈਥੀ ਦਾ ਹੱਥ ਫੜ ਲਿਆ ਸੀਗਾ। ਇਸ ਦਾ ਮਤਲਬ ਹੈ ਕੰਮੀ, ਤੂੰ ਇੱਕ ਨਹੀਂ ਦੋ ਔਰਤਾਂ ਨੂੰ ਧੋਖਾ ਦਿੱਤਾ ਹੈ। ਆਪਣੀ ਬੀਵੀ ਨੂੰ ਤੂੰ ਇਹ ਨਹੀਂ ਦੱਸਿਆ ਹੋਣਾ ਕਿ ਇੱਥੇ ਤੂੰ ਮੇਰੇ ਨਾਲ ਵਿਆਹ ਕਰਾ ਲਿਆ ਹੈ ਤੇ ਤੇਰਾ ਇੱਕ ਬੇਟਾ ਵੀ ਹੈ? ਕੈਥੀ ਨੇ ਜ਼ਰਾ ਤਲਖ ਹੋ ਕੇ ਪੁੱਛਿਆ। ਨਹੀਂ, ਸੁਖਜੀਤ ਨੂੰ ਮੇਰੀ ਬੀਵੀ ਦਾ ਨਾਮ ਸੁਖਜੀਤ ਹੈ। ਮੈਂ ਜਾ ਕੇ ਆਖਿਆ ਸੀਗਾ ਕਿ ਮੈਂ ਕੈਥੀ ਬਿਨਾਂ ਨਹੀਂ ਜੀ ਸਕਦਾਗਾ। ਮੈਂ ਉਸ ਨੂੰ ਇਹ ਵੀ ਦੱਸਿਆ ਸੀਗਾ ਕਿ ਐਸੀ ਗੱਲ ਨਹੀਂ ਕਿ ਤੈਨੂੰ ਪਸੰਦ ਨਹੀਂ ਕਰਦਾਗਾ, ਤੇਰੇ ਵਿੱਚ ਕੋਈ ਕਮੀ ਹੈ। ਜੇ ਉਹ ਮੰਨ ਗਈ ਹੈ ਨਾ? ਕੈਥੀ ਨੇ ਵਿਅੰਗ ਨਾਲ ਪੁੱਛਿਆ ਸੀਗਾ। ਨਹੀਂ, ਕੁਝ ਦਿਨ ਉਹ ਬਹੁਤ ਰੋਂਦੀ ਰਹੀ। ਉਸਨੇ ਇਹ ਵੀ ਆਖਿਆ ਸੀਗਾ ਕਿ ਜੇ ਮੇਰੇ ਬੇਟੀ ਨਾ ਹੁੰਦੀ ਤਾਂ ਮੈਂ ਆਤਮ ਹੱਤਿਆ ਕਰਕੇ ਤੁਹਾਡੇ ਰਾਹ ਵਿੱਚੋਂ ਹਟ ਜਾਂਦੀ। ਮੂਰਖ ਸੀਗੀ ਜੇ ਇਉਂ ਆਖਿਆ ਤਾਂ। ਮੈਂ ਵਸੀਅਤ ਲਿਖ ਕੇ ਉਸ ਨੂੰ ਦੇ ਦਿੱਤੀ ਕਿ ਮੇਰੀ ਸਾਰੀ ਜਾਇਦਾਦ ਦੀ ਹੱਕਦਾਰ ਸੁਖਜੀਤ ਤੇ ਸਿਰਫ ਸੁਖਜੀਤ ਹੈ। ਮੈਂ ਇਹ ਵੀ ਆਖਿਆ ਕਿ ਮੈਂ ਪਹਿਲਾਂ ਵਾਂਗ ਹੀ ਹਿੰਦੁਸਤਾਨ ਆਉਂਦਾ ਰਹਾਂਗਾ, ਉਸ ਦੇ ਹਰ ਦੁੱਖ ਸੁੱਖ ਵਿੱਚ ਉਸ ਦੇ ਨਾਲ ਹੋਵਾਂਗਾ। ਫਿਰ ਮੰਨ ਗਈ ਉਹ? ਨਹੀਂ, ਬਸ ਰੋਂਦੀ ਰਹੀ। ਅਖੀਰ ਮੈਂ ਆਖਿਆ, ਜੇ ਤੂੰ ਇਸੇ ਤਰ੍ਹਾਂ ਕਰੇਂਗੀ ਤਾਂ ਮੈਂ ਸੱਚ ਆਖਦਾ ਹਾਂ, ਮੈਨੂੰ ਕੁਝ ਹੋ ਜਾਵੇਗਾ, ਮੈਂ ਆਪਣੇ ਗੋਲੀ ਮਾਰ ਲੈਣੀ ਹੈ। ਇਸ ਧਮਕੀ ਨਾਲ ਉਹ ਮੰਨ ਗਈ? ਇਹ ਧਮਕੀ ਨਹੀਂ ਸੀ ਕੈਥੀ, ਇਹ ਸੱਚ ਸੀਗਾ। ਫਿਰ? ਫਿਰ ਉਸਨੇ ਆਖਿਆ, ਜੋ ਮਰਜ਼ੀ ਕਰੋ, ਪਰ ਮੇਰੀ ਇੱਕ ਗੱਲ ਮੰਨ ਲਓ, ਇੱਥੇ ਕਿਸੇ ਨੂੰ ਨਾ ਦੱਸਣਾ ਕਿ ਉੱਥੇ ਬਲੈਤ ਵਿੱਚ ਤੁਸੀਂ ਵਿਆਹ ਕੀਤਾ ਹੋਇਆ ਹੈ। ਮੈਨੂੰ ਲੋਕਾਂ ਦੀਆਂ ਨਜ਼ਰਾਂ ਵਿੱਚ ਹੌਲਿਆ ਨਾ ਪਾਉਣਾ। ਕਮਾਲ ਹੈ, ਆਪਣੀ ਜ਼ਿੰਦਗੀ ਨਾਲੋਂ ਉਸ ਨੂੰ ਇਹ ਵਧੇਰੇ ਫਿਕਰ ਹੈ ਕਿ ਲੋਕ ਕੀ ਸੋਚਣਗੇ। ਮੈਂ ਉਸ ਦੀ ਥਾਂ ਹੁੰਦੀ ਤਾਂ ਆਖਦੀ, ਜਾ ਦਫਾ ਹੋ ਜਾ ਇੱਥੋਂ। ਹਿੰਦੁਸਤਾਨੀ ਔਰਤ ਬਹੁਤ ਕੁਝ ਬਰਦਾਸ਼ਤ ਕਰ ਲੈਂਦੀ ਹੈ ਕੈਥੀ। ਇਹ ਗਲਤ ਹੈ ਗੰਮੀ, ਪਰ ਮੈਂ ਉਸ ਦਾ ਸ਼ੁਕਰਗੁਜ਼ਾਰ ਹਾਂ ਕਿ ਅਜੇ ਤੱਕ ਵੀ ਉਸ ਦਾ ਕਿਸੇ ਹੋਰ ਬੰਦੇ ਵਿੱਚ ਇੰਟਰਸਟ ਨਹੀਂ ਬਣਿਆਗਾ। ਕਰਮਿੰਦਰ ਹੱਸ ਪਿਆ, ਆਖਣ ਲੱਗਿਆ, ਹਿੰਦੁਸਤਾਨ ਵਿੱਚ ਔਰਤਾਂ ਆਪਣੇ ਪਰਿਵਾਰਾਂ ਲਈ ਜਿਉਂਦੀਆਂ ਹਨ, ਆਪਣੇ ਲਈ ਨਹੀਂ। ਰਬਿਸ਼, ਤੁਸੀਂ ਆਪਣੀ ਜ਼ਿੰਦਗੀ ਆਪ ਜਿਉਣੀ ਹੈ, ਤੁਹਾਡੀ ਜ਼ਿੰਦਗੀ ਤੁਹਾਡੇ ਪਰਿਵਾਰ ਨੇ ਨਹੀਂ ਜਿਉਣੀ ਗੀ। ਉੱਥੇ ਇਸ ਤਰ੍ਹਾਂ ਨਹੀਂ ਗਾ। ਗਲਤ ਏ ਫਿਰ? ਗਲਤ ਠੀਕ ਵੀ ਹਰ ਸਮੇਂ ਦੇ, ਹਰ ਸਮਾਜ ਦੇ ਤੇ ਹਰ ਵਿਅਕਤੀ ਦੇ ਆਪਣੇ ਆਪਣੇ ਹੁੰਦੇ ਨੇ। ਇਹ ਕੋਈ ਦਲੀਲ ਨਹੀਂ ਗੀ ਕਿ ਤੁਸੀਂ ਉਹ ਤੁਹਾਡੀ ਵਾਈਫ ਨੇ ਅਜੇ ਤੱਕ ਵੀ ਤੁਹਾਡੇ ਉਸਦੇ ਪਤੀ ਹੋਣ ਦੇ ਢੋਂਗ ਨੂੰ ਕਾਇਮ ਰੱਖਿਆ ਹੋਇਆ ਹੈ। ਹਿੰਦੁਸਤਾਨ ਵਿੱਚ ਰਿਸ਼ਤੇ ਕਈ ਸਾਲਾਂ ਤੀਕ ਤਾਂ ਕੀ ਕਈ ਜਨਮਾਂ ਤੱਕ ਚਲੇ ਜਾਂਦੇ ਨੇ। ਕਰਮਿੰਦਰ ਨੇ ਹੱਸ ਕੇ ਆਖਿਆ, ਤੇਰਾ ਖਿਆਲ ਹੈ ਕਿ ਉਹ ਅਗਲੇ ਜਨਮ ਵੀ, ਜੇ ਅਗਲਾ ਜਨਮ ਵੀ ਹੁੰਦਾ ਹੈ, ਚਾਹੇਗੀ ਕਿ ਤੂੰ ਉਸਦਾ ਪਤੀ ਹੋਵੇਂ? ਹਾਂ, ਤੇ ਨਾਲ ਹੀ ਚਾਹੇਗੀ ਉਦੋਂ ਮੈਂ ਉਸ ਨੂੰ ਛੱਡ ਕੇ ਨਾ ਜਾਵਾਂ। ਇਸ ਦਾ ਮਤਲਬ ਹੈ ਤੁਹਾਡੀਆਂ ਔਰਤਾਂ ਹੀ ਤੁਹਾਨੂੰ ਵਿਗਾੜਦੀਆਂ ਨੇ, ਕੈਥੀ ਨੇ ਆਖਿਆ ਤੇ ਉੱਠ ਕੇ ਟੈਲੀਵਿਜ਼ਨ ਔਨ ਕਰ ਦਿੱਤਾ ਸੀਗਾ। ਇਹ ਸਭ ਗੱਲਾਂ ਉਸ ਨੂੰ ਕਿਤੇ ਬੇਆਰਾਮ ਕਰ ਰਹੀਆਂ ਸਨ। ਮਾਂ, ਡੈਡੀ ਨੂੰ ਨਹੀਂ ਖਬਰ ਕਰਨੀ ਕਿ ਤੁਸੀਂ ਬਿਮਾਰ ਹੋ? ਵਿਕਰਮ ਨੇ ਅਜੇ ਵੀ ਪੁੱਛ ਰਿਹਾ ਸੀਗਾ।
ਕੈਥੀ ਚਾਹੁੰਦੀ ਸੀਗੀ ਬਿਕਰਮ ਨੂੰ ਸਭ ਕੁਝ ਦੱਸ ਦੇਵੇ ਕਿ ਕਰਮਿੰਦਰ ਜਿਵੇਂ ਇੱਥੇ ਆ ਕੇ ਆਪਣੀ ਬੀਵੀ ਤੇ ਬੇਟੀ ਨੂੰ ਭੁੱਲ ਗਿਆ ਸੀਗਾ, ਸ਼ਾਇਦ ਉਸੇ ਤਰ੍ਹਾਂ ਉੱਥੇ ਜਾ ਕੇ ਤੈਨੂੰ ਤੇ ਮੈਨੂੰ ਭੁੱਲ ਗਿਆ ਹੈ। ਪਰ ਦੂਰ ਕਿਧਰੇ ਉਸਦੇ ਮਨ ਵਿੱਚ ਇਸ ਗੱਲ ਬਾਰੇ ਬੇਭਰੋਸਗੀ ਸੀਗੀ। ਉਸ ਨੂੰ ਲੱਗਦਾ ਸੀਗਾ ਕਿ ਨਹੀਂ ਹੋ ਸਕਦਾ ਕਰਮਿੰਦਰ ਉਹਨਾਂ ਨੂੰ ਭੁੱਲ ਜਾਵੇ ਜਾਂ ਉਹਨਾਂ ਨੂੰ ਧੋਖਾ ਦੇਵੇ। ਪਰ ਉਹ ਵਾਪਸ ਕਿਉਂ ਨਹੀਂ ਸੀ ਆਇਆਗਾ? ਉਹ ਤਾਂ ਆਖਦਾ ਸੀਗਾ ਛੇਤੀ ਆ ਜਾਵਾਂਗਾ। ਪੰਜਾਬ ਦੇ ਹਾਲਾਤ ਵੀ ਤਾਂ ਬਹੁਤ ਮਾੜੇ ਸਨ ਉਦੋਂ, ਕੋਈ ਟੈਰਰਿਸਟ ਉਸ ਨੂੰ ਮਾਰ ਵੀ ਤਾਂ ਸਕਦਾ ਹੈ। ਪਰ ਉਸ ਦੀ ਕਿਸੇ ਨਾਲ ਕੀ ਦੁਸ਼ਮਣੀ ਹੈ? ਦੁਸ਼ਮਣੀ ਦੀ ਤਾਂ ਇੱਥੇ ਗੱਲ ਹੀ ਨਹੀਂ ਗੀ। ਗੱਡੀਆਂ ਵਿੱਚ, ਬੱਸਾਂ ਵਿੱਚ, ਘਰਾਂ ਵਿੱਚ, ਬਾਜ਼ਾਰਾਂ ਵਿੱਚ ਜਿਹੜੇ ਮਾਰੇ ਗਏ ਆ, ਉਹ ਕਿਸੇ ਦੇ ਦੁਸ਼ਮਣ ਨਹੀਂ ਸਨ। ਸਰਕਾਰ ਜਿਨ੍ਹਾਂ ਨੂੰ ਮਾਰ ਰਹੀ ਹੈ, ਉਹ ਵੀ ਕੋਈ ਦੁਸ਼ਮਣ ਨਹੀਂ ਸਨ। ਪਰ ਪਟਿਆਲੇ ਦੀ ਕਦੇ ਕੋਈ ਖਬਰ ਨਹੀਂ ਆਈਗੀ। ਉਹ ਹਰ ਰੋਜ਼ BBC ਦੀਆਂ ਵਿਸ਼ੇਸ਼ ਸੇਵਾਵਾਂ ਤੋਂ ਖਬਰਾਂ ਸੁਣਦੀ ਰਹੀ ਸੀਗੀ। ਮੈਂ ਉਸ ਨੂੰ ਇੰਨਾ ਯਾਦ ਕੀਤਾ ਹੈ, ਇੰਨਾ ਉਡੀਕਿਆ ਹੈ, ਜੇ ਨਹੀਂ ਪਹੁੰਚਿਆ ਜ਼ਰੂਰ ਕੋਈ ਸੀਰੀਅਸ ਗੱਲ ਹੈ, ਨਹੀਂ ਤਾਂ 15 ਦਿਨ ਆਖ ਕੇ ਜਾਂਦਾ ਸੀਗਾ ਤੇ 10 ਦਿਨਾਂ ਮਗਰੋਂ ਪਰਤ ਆਉਂਦਾ ਸੀਗਾ। ਇੱਕ ਦਿਨ ਉਹ ਦੱਸਦਾ ਸੀਗਾ ਕਿ ਇੱਕ ਬੇਵਕੂਫ ਜਿਹੇ ਸਾਧ ਦੇ ਮਗਰ ਲੱਗ ਕੇ ਸੁਖਜੀਤ ਨੇ ਚਲੀਹਾ ਕੱਟਿਆ ਸੀਗਾ। ਪੂਰੇ 40 ਦਿਨ ਉਹ ਭੁੰਜੇ ਸੁੱਤੀ ਸੀਗੀ। ਸਿਰਫ ਇੱਕ ਵੇਲੇ ਰੋਟੀ ਖਾਧੀ ਸੀ ਤੇ 7100 ਪਾਠ ਹਰ ਰੋਜ਼ ਦਾ ਕੀਤਾ ਸੀਗਾ ਤਾਂ ਜੋ ਮੇਮ ਦਾ ਜਾਦੂ ਉਹਦੇ ਸਿਰ ਤੋਂ ਉਤਰ ਜਾਵੇ। ਤੇ ਉਸ ਵਾਰੀ ਕਰਮਿੰਦਰ ਨੂੰ ਸੁਖਜੀਤ ਉੱਪਰ ਬੜਾ ਤਰਸ ਆਇਆ ਸੀਗਾ। ਉਹ ਕਿੰਨੀ ਮਾੜੀ ਹੋ ਗਈ ਸੀਗੀ। ਕੈਥੀ ਇਹ ਸੋਚਦੀ ਪਰੇਸ਼ਾਨ ਜਿਹੀ ਹੋ ਗਈ। ਉਸ ਨੂੰ ਲੱਗਿਆ ਮੰਤਰਾਂ ਤੰਤਰਾਂ ਦੇ ਉਸ ਦੇਸ਼ ਵਿੱਚ ਕੀ ਪਤਾ ਕਰਮਿੰਦਰ ਨਾਲ ਕੀ ਵਾਪਰਿਆ ਸੀਗਾ। ਉਸਨੇ ਸੁਣਿਆ ਹੋਇਆ ਸੀਗਾ ਆਦਮੀਆਂ ਨੂੰ ਵੱਸ ਕਰਨ ਲਈ ਉੱਥੇ ਔਰਤਾਂ ਬੜਾ ਕੁਝ ਕਰਦੀਆਂ ਨੇ, ਕੁਝ ਗਲਤ ਖਵਾ ਵੀ ਦਿੰਦੀਆਂ ਨੇ ਤੇ ਕਈ ਵਾਰ ਇਹ ਸਾਰਾ ਕੁਝ ਇੰਨਾ ਪੁੱਠਾ ਪੈਂਦਾ ਹੈ ਕਿ ਆਦਮੀ ਪਾਗਲ ਵੀ ਹੋ ਜਾਂਦਾ ਹੈ। ਕੈਥੀ ਝੱਲੀ ਜਿਹੀ ਹੋ ਕੇ ਜਿਵੇਂ ਪਾਗਲ ਹੋਏ ਕਰਮਿੰਦਰ ਨੂੰ ਹਿੰਦੁਸਤਾਨ ਲੱਭਦੀ ਫਿਰਦੀ ਸੀਗੀ। ਕੀ ਸੋਚ ਰਹੇ ਹੋ ਮਾਂ? ਵਿਕਰਮ ਨੇ ਪੁੱਛਿਆ। ਕੈਥੀ ਤਰਬਕੀ ਸੋਚਾਂ ਵਿੱਚੋਂ ਪਰਤੀ, ਤੇਰੇ ਡੈਡੀ ਦੀ 2 ਸਾਲ ਤੋਂ ਕੋਈ ਖਬਰ ਨਹੀਂ ਗੀ। ਪੰਜਾਬ ਦੇ ਹਾਲਤ ਵੀ ਬਹੁਤ ਖਰਾਬ ਹਨ। ਕਿੰਨੇ ਚਿਰ ਤੋਂ? ਪਤਾ ਨਹੀਂ। ਮੈਂ ਜਾ ਕੇ ਪਤਾ ਕਰਾਂ? ਆਪਣੇ ਕੋਲ ਐਡਰੈਸ ਵੀ ਤਾਂ ਨਹੀਂਗਾ। ਇੰਡੀਆ, ਪੰਜਾਬ, ਪਟਿਆਲਾ। ਡੈਡੀ ਕਰਮਿੰਦਰ ਕਿਸੇ ਨਾ ਕਿਸੇ ਤਰ੍ਹਾਂ ਲੱਭ ਲਵਾਂਗਾ ਮਾਂ। ਨਹੀਂ ਬਿਕਰਮ, ਅਜੇ ਨਹੀਂ। ਮੈਂ ਨਹੀਂ ਚਾਹੁੰਦੀ ਅਖੀਰ ਵੇਲੇ ਤੂੰ ਵੀ ਮੇਰੇ ਕੋਲ ਨਾ ਹੋਵੇਂ। ਕੀ ਕਹਿ ਰਹੇ ਹੋ ਮਾਂ? ਆਖਦਿਆਂ ਬਿਕਰਮ ਨੇ ਘਬਰਾ ਕੇ ਕੈਥੀ ਦਾ ਹੱਥ ਫੜ ਲਿਆ। ਬਿਕਰਮ, ਹਿੰਦੁਸਤਾਨ ਦੇ ਲੋਕਾਂ ਦਾ ਵਿਸ਼ਵਾਸ ਹੈ ਕਿ ਮਰਦਾ ਸਿਰਫ ਜਿਸਮ ਹੈ। ਜੇ ਇਹ ਠੀਕ ਹੈ ਤਾਂ ਪਾਪਾ ਦਾ, ਤੇਰਾ, ਮੇਰਾ ਸਭ ਰਿਸ਼ਤੇ ਇੱਥੇ ਹੀ ਨਹੀਂ ਮੁੱਕੇ ਜਾਂਦੇਗੇ। ਕਿਸੇ ਹੋਰ ਥਾਂ, ਕਿਸੇ ਹੋਰ ਸਮੇਂ, ਕਿਸੇ ਹੋਰ ਜਨਮ ਵਿੱਚ ਆਪਾਂ ਫਿਰ ਇਕੱਠੇ ਹੋਵਾਂਗੇ। ਨਹੀਂ ਮਾਂ, ਤੁਸੀਂ ਠੀਕ ਹੋ ਜਾਵੋਗੇ, ਆਪਾਂ ਇੱਥੇ ਹੀ ਸਾਰੇ ਇਕੱਠੇ ਰਹਾਂਗੇ। ਠੀਕ ਹੈ, ਫਿਰ ਵੀ ਜੇ ਮੈਂ ਨਾ ਰਹੀ ਤੂੰ ਇੰਡੀਆ ਆਪਣੇ ਗ੍ਰੈਂਡ ਪੇਰੈਂਟਸ ਕੋਲ ਚਲਿਆ ਜਾਈਂ, ਹੋ ਸਕਦਾ ਹੈ ਉੱਥੇ ਤੇਰੇ ਡੈਡੀ ਵੀ ਹੋਣ। ਮਾਮਾ ਪਲੀਜ਼ ਇਹੋ ਜਿਹੀਆਂ ਗੱਲਾਂ ਨਾ ਕਰੋ, ਤੁਸੀਂ ਠੀਕ ਹੋ ਜਾਓਗੇ, ਫਿਰ ਆਪਾਂ ਵਰਲਡ ਟੂਰ 'ਤੇ ਚੱਲਾਂਗੇ, ਇੰਡੀਆ ਵੀ ਚੱਲਾਂਗੇ। ਤੇ ਇੰਡੀਆ ਜਾ ਕੇ ਡੈਡੀ ਆਖਦੇ ਸੀਗੇ ਮੇਰੀ ਸ਼ਾਦੀ ਕਰਾਂਗੇ ਮਹਾਰਾਜਾ ਵਾਂਗ ਕਲਗੀ ਲਗਾ ਕੇ, ਘੋੜੇ 'ਤੇ ਚੜ੍ਹ ਕੇ, ਬੈਂਡ ਬਾਜਿਆਂ ਨਾਲ। ਕੈਥੀ ਨੇ ਕੋਈ ਉੱਤਰ ਨਾ ਦਿੱਤਾ। ਉਹ ਖਾਲੀ ਖਾਲੀ ਨਜ਼ਰਾਂ ਨਾਲ ਬਿਕਰਮ ਵੱਲ ਦੇਖਦੀ ਰਹੀ। ਕੈਥੀ ਮਰਨਾ ਤਾਂ ਨਹੀਂ ਸੀ ਚਾਹੁੰਦੀ, ਫਿਰ ਵੀ ਕਿਤੇ ਨਾ ਕਿਤੇ ਜਿਵੇਂ ਮੌਤ ਨੂੰ ਉਸਨੇ ਹਾਂ ਕਰ ਦਿੱਤੀ ਸੀਗੀ।
ਜਿਵੇਂ ਉਹ ਬਹੁਤ ਥੱਕ ਗਈ ਸੀਗੀ। ਬਿਕਰਮ ਦਾ ਖਿਆਲ ਵੀ ਉਸ ਨੂੰ ਅਨੰਤ ਨੀਂਦ ਵੱਲ ਜਾਣ ਤੋਂ ਰੋਕ ਨਹੀਂ ਸੀ ਸਕਿਆਗਾ। ਹਵਾਈ ਹਾਦਸੇ ਵਿੱਚ ਮਾਰੇ ਗਏ ਆਪਣੇ ਮਾਂ-ਪਿਓ ਤੋਂ ਮਗਰੋਂ ਕੈਥੀ ਬਹੁਤ ਇਕੱਲੀ ਹੋ ਗਈ ਸੀ। ਸ਼ਾਇਦ ਕਰਮਿੰਦਰ ਨਾਲ ਉਸਨੇ ਵਿਆਹ ਇਸੇ ਲਈ ਕੀਤਾ ਸੀ ਕਿ ਪੂਰਬੀ ਰਿਸ਼ਤੇ ਏਡੇ ਕੱਚੇ ਨਹੀਂ ਹੁੰਦੇ। ਮਾਂ, ਡੈਡੀ ਨੂੰ ਆਪਾਂ ਫੋਨ ਕਰ ਦਿੰਦੇ ਹਾਂ ਕਿ ਤੁਸੀਂ ਠੀਕ ਨਹੀਂ ਗੇ। ਨਹੀਂ ਬੇਟੇ, ਉਹਨਾਂ ਦਾ ਫੋਨ ਨੰਬਰ ਆਪਣੇ ਕੋਲ ਨਹੀਂ ਗਾ, ਆਖੇ ਦੀ ਕੈਥੀ ਦੀਆਂ ਅੱਖਾਂ ਭਰ ਆਈਆਂ। ਆਪਾਂ ਟੈਲੀਗ੍ਰਾਮ ਦੇ ਦਿੰਦੇ ਹਾਂ। ਠੀਕ ਐਡਰੈਸ ਵੀ ਤਾਂ ਨਹੀਂ ਆਪਣੇ ਕੋਲ। ਉੱਥੇ ਇੰਡੀਆ ਵਿੱਚ ਤਾਂ ਆਖਦੇ ਨੇ ਸਾਰੇ ਲੋਕ ਸਾਰਿਆਂ ਨੂੰ ਜਾਣਦੇ ਹੁੰਦੇ ਨੇ, ਟੈਲੀਗ੍ਰਾਮ ਪਹੁੰਚ ਹੀ ਜਾਵੇਗੀ। ਪਤਾ ਨਹੀਂ ਉਹ ਉੱਥੇ ਹਨ ਵੀ ਕਿ ਨਹੀਂ। ਤੁਹਾਡਾ ਮਤਲਬ ਹੈ ਟੈਰਰਿਸਟਾਂ ਨੇ? ਅੱਗੋਂ ਵਿਕਰਮ ਤੋਂ ਜਿਵੇਂ ਆਖਿਆ ਨਾ ਗਿਆ ਹੋਵੇ। ਉੱਥੇ ਸਟੇਟ ਦਾ ਟੈਰਰਿਜ਼ਮ ਵੀ ਤਾਂ ਹੈ ਨਾ, ਕਿਸੇ ਨੂੰ ਵੀ ਟੈਰਰਿਸਟ ਆਖ ਕੇ ਮਾਰਿਆ ਜਾ ਸਕਦਾ ਹੈ। ਕਿਉਂ ਪਰ ਕਿਉਂ ਮਾਂ? ਇਹ ਟਿਰਨੀ ਆਫ the numbers ਹੈ। ਡੈਡੀ ਨੂੰ ਅਜਿਹੇ ਵੇਲੇ ਇੰਡੀਆ ਨਹੀਂ ਸੀ ਜਾਣਾ ਚਾਹੀਦਾ ਗਾ। ਤੇਰੇ ਡੈਡੀ ਵੀ ਜ਼ਿਊਜ਼ ਵਾਂਗ ਜਿਸ ਕੌਮ ਨੂੰ ਬਿਲੋਂਗ ਕਰਦੇ ਹਨ, ਉਸ ਕੌਮ ਦੇ ਬੰਦੇ ਪਰਸਨਲ ਫੇਟ ਬਾਰੇ ਨਹੀਂ ਚਿੰਤਤ ਹੁੰਦੇਗੇ। ਮਾਂ, ਮੈਂ ਵੀ ਸਿੱਖ ਬਣ ਸਕਦਾ ਹਾਂ? ਤੂੰ ਤਾਂ ਜਨਮ ਤੋਂ ਸਿੱਖ ਹੈ, ਇੱਕ ਸਿੱਖ ਦਾ ਪੁੱਤਰ ਜੋ ਹੈ। ਮੇਰਾ ਡੈਡੀ ਨੂੰ ਮਿਲਣ ਨੂੰ ਮਨ ਕਰਦਾ ਹੈ ਮਾਂ, ਵਿਕਰਮ ਨੇ ਜਦੋਂ ਆਖਿਆ, ਕੈਥੀ ਬਹੁਤ ਕਲਵਲ ਹੋ ਕੇ ਉਸ ਵੱਲ ਝਾਕੀ ਤੇ ਬੋਲੀ, ਜੀ ਤਾਂ ਮੇਰਾ ਵੀ ਕਰਦਾ ਹੈ ਵਿਕਰਮ, ਚਲੋ ਇੰਡੀਆ ਚੱਲਦੇ ਹਾਂ, ਵਿਕਰਮ ਨੇ ਉਤਸ਼ਾਹ ਨਾਲ ਆਖਿਆ ਸੀਗਾ। ਕੱਲ੍ਹ ਤਾਂ ਹਸਪਤਾਲ ਦਾਖਲ ਹੋਣਾ ਹੈ, ਫਿਰ ਪਤਾ ਨਹੀਂ ਕੀ ਬਣਦਾ ਹੈ, ਆਖਦੀ ਕੈਥੀ ਹਸਪਤਾਲ ਨਾਲ ਲੈ ਕੇ ਜਾਣ ਵਾਲਾ ਸਮਾਨ ਫਿਰ ਇੱਕ ਬੈਗ ਵਿੱਚ ਪਾਉਣ ਲੱਗੀ ਸੀਗੀ।